ਹੈ
ਹੈ ਤੇ ਬਾਈ ਬਾਈ ਗੱਲ ਇਹ ਹੈ ਵੀ ਅਸੀਂ ਨਾ ਦੇਖ ਲਓ, ਅਸੀਂ ਸੀਨ ਕਰਨ ਬਾਈ ਅਸੀਂ ਵੀ ਆਏ ਆ, ਬਾਈ ਸੱਤੇ ਹੋਰੀ ਉਹ ਬੈਠੇ ਨੇ, ਕੈਮਰਾ ਟਰੈਕਟਰ ਉਹ ਮੋਟਰਸਾਈਕਲ ਤੇ, ਅਰ ਸੀਨ ਕਰਨ ਆ ਵੀ ਆਉਂਦੇ ਨੇ ਖਸਮ।
ਤੇ ਨੀਰੂ ਬਾਜਵਾ ਤੋਂ ਵੀ ਫੀਲਿੰਗ
ਬਾਈ ਸੁੱਖ ਸੰਘੇੜੇ ਵਾਲੀ ਪ੍ਰੋਡਕਸ਼ਨ ਨਹੀਂ ਹੈਗੀ ਇਹ ਐਨੇ।
ਐਡਾ ਬਸ
ਹੈਲੋ ਓਏ,
ਖੋਲੋ ਖੋਲੋ ਤਾਕੀ ਖੋਲੋ।
ਮੇਰੀ ਗੱਲ ਸੁਣ ਲੈ ਬਾਈ, ਸੁੱਖ ਸੰਘੇੜੇ ਵਾਲੀ ਪ੍ਰੋਡਕਸ਼ਨ ਨਹੀਂ ਹੈਗੀ ਇਹ। ਸੀਨ ਕਰਨ ਗੱਡੀਆਂ ਤੇ,
ਓਏ ਖੋਲੀ ਵਾਲਾ ਨਾ ਇਹਨੂੰ ਤਾਰ ਦੀਏ।
ਸੀਨ ਕਰਨ ਗੱਡੀਆਂ ਤੇ। ਮੈਡਮ ਨੂੰ ਲਾਹੋ ਜੀ। ਕੀ ਯਾਰ, ਹਲੇ ਕਹਿੰਦੇ ਕਹਿੰਦੇ ਯੂਟਿਊਬਰਾਂ ਕੋਲੇ ਪੈਸੇ ਹੋਣੇ, ਪੈਸੇ ਰੱਖਣ ਵਾਲੇ ਹੈਗੇ ਆ ਅਸੀਂ? ਹੈਂ, ਸਾਡੀ ਜੇਬ 'ਚ ਚਾਰ ਰੁਪਏ ਹੋਣ, ਅਸੀਂ ਤਾਂ ਉਹੀ ਟਿਕਦੇ। ਆਹ ਦੇਖ ਲਓ ਲੈ ਸੀਨ ਕਰਨ ਗੱਡੀਆਂ ਤੇ। ਬਾਈ ਚਾਰ ਰੁਪਏ ਨਾ ਸਾਂਭ ਕੇ ਵੀ ਰੱਖ ਲੈਂਦੇ ਹੁੰਦੇ ਨੇ ਸੀਨ ਕਰਨ ਗੱਡੀਆਂ ਤੇ।
ਮੇਨ
ਮੈਂ ਆਖਿਆ ਮੈਂ ਆਖਿਆ ਮੈਂ ਹਲੇ ਕਹਿੰਦੇ ਨੇ ਯੂਟਿਊਬਰਾਂ ਕੋਲੇ ਪੈਸੇ ਹੋਣੇ, ਸਾਡੀ ਜੇਬ 'ਚ ਉਹੀ ਚਾਰ ਰੁਪਏ ਜਾਣ, ਅਸੀਂ ਉਹੀ ਟਿਕਦੇ।
ਸਮਝਦੇ ਨਹੀਂ।
ਘੈਂਟ ਕੰਮ ਹੈ। ਅੱਜ ਸ਼ੂਟ ਧਰਨਾਟ ਬਾਈ ਦੇ ਸੈੱਟ ਤੇ ਸਿਰ ਹੈ, ਨਜ਼ਾਰੇ ਲੈ ਰਹੇ ਆ। ਉਧਰ ਸੀਨ ਸਮਝਾ ਰਿਹਾ ਸੱਤਾ ਬਾਈ ਸਾਡਾ। ਤੇ ਆਹ ਦੇਖੋ ਯਾਰ, ਯਾਰ ਮੈਂ ਊਂ ਤਾਂ ਉੱਥੇ ਤਾਂ ਕਾਲਾ ਜਿਹਾ ਲੱਗਦਾ ਸੀ, ਇੱਥੇ ਠੀਕ ਆ, ਉੱਥੇ ਛਾਂ ਜ਼ਿਆਦੇ ਸੀ। ਅਰੇ ਕਿੱਥੇ ਜਾ ਰਿਹਾ ਸੋਹਣਾ? ਇਹ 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 ਓਏ ਇਹ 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 ਨਾ ਯਾਰ,
ਹੋਰ ਆ ਉਹ ਸੋਹਣਾ ਲੱਗੂਗਾ ਵੀਰ, ਇਹ ਜਿਹੇ ਆਪਣੇ ਕੁੜੀਆਂ ਤਾਂ ਆਮ ਪਾਉਂਦੀਆਂ ਨੇ, ਰੌਲਾ ਤਾਂ ਹੈ। ਉਹ ਹਜੇ ਪਾ ਨਹੀਂ ਨਾ ਲੱਗਦਾ ਇਹ
ਇਹ ਆ ਨਾ ਫਿਲਟਰ ਲਾਉਣਾ ਪਊ, ਐਂ ਝਾੜੂ ਯਾਰ।
ਇਹ ਹੋਰ ਲੱਗੇ
ਦੇਖੀ ਉਹ ਝੱਟ। ਇਹ ਬਾਈ ਮੈਂ ਨੈਚੁਰਲ ਆ, ਇਹ ਰੰਗ ਮੇਰਾ ਨੈਚੁਰਲ ਹੈ।
ਪਹਿਲੇ ਜਾਂ ਪੰਜ ਕੇ ਦਫ਼ਤਰ
ਓਏ ਹੋਏ ਕੀ ਬਾਤ ਹੈ,
ਬਸ ਫਿਰ ਉਹ ਪਾਇਆ ਉਹ ਜਾਂ ਵੇਖ ਜਾ
ਸਿਰ ਹੈ ਨਾ ਕੰਮ। ਕਿਵੇਂ ਕੀ ਹੋ ਗਿਆ ਸਰ,
ਹੈ। ਉਹ ਕੱਪੜੇ ਮੈਂ ਚੰਡੀਗੜ੍ਹ ਵਾਲੇ ਪਾਓ ਫਿਰ, ਐ ਐਵੇਂ ਤਾਂ ਆਪਣੇ ਕੁੜੀਆਂ ਆਮ ਹੀ ਪਾ ਲੈਂਦੀਆਂ ਨੇ ਇੱਥੇ
ਕੀ ਹੋ ਗਿਆ? ਅੱਛਾ ਹੁਣ ਇੱਕ ਗੱਲ ਹੋਰ ਹੋ ਗਈ,
ਹੈ
ਸੀਨ ਕਰਨ ਵਾਸਤੇ ਗੱਡੀ ਤੇ।
ਵੀਰੇ, ਫਿਰ ਬਦਲਾ ਕੇ ਹੁਣ
ਹਾਂ ਨਾ ਨਾ ਹੁਣ ਸਾਲਾ ਚੇਂਜ ਕਰਨ ਵੀ ਗੱਡੀ ਤੇ। ਮੈਂ ਆਖਿਆ ਮਹਾ ਲੋਕ ਕਹਿੰਦੇ ਨੇ ਵੀ ਯੂਟਿਊਬਰਾਂ ਕੋਲੇ ਪੈਸੇ, ਆਪਾਂ ਟਿਕਦੇ ਆ, ਚਾਰ ਰੁਪਏ ਜੇਬ ਚੋਂ ਹੀ ਆ ਜਾਣ। ਇਹ ਤਾਂ ਅਸੀਂ ਸੀਨ ਵਾਸਤੇ ਟਰੈਕਟਰ ਲਈ ਫਿਰਦੇ ਆ।
ਜੇ ਮੈਂ ਤੇ ਕੱਪੜੇ ਬਦਲਣੇ ਨੂੰ ਚੌਂਕ ਦੇ ਵਿਚਾਲੀ ਤੰਬੀ ਬਦਲ ਦਿੰਦਾ ਟਰੈਕਟਰ ਦੇ ਉੱਲੇ।
ਹਾਂ ਦੇਖ ਲੈ ਯਾਰ, ਹਨਾ ਫਰਕ ਤਾਂ ਹੈਗਾ ਹੀ ਹੈ। ਸੱਤੇ ਬਾਈ ਤੁਸੀਂ
ਪ੍ਰੋਡਕਸ਼ਨ ਦਾ ਬੁਰਾ ਹਾਲ ਹੈ,
ਮੈਂ ਤਾਂ ਕੁਛ ਨਹੀਂ ਕਹਿ ਸਕਦਾ।
ਇਹ ਤਾਂ ਇਹ ਤਾਂ ਇਹ ਤਾਂ ਬਾਈ ਗੱਲਾਂ ਨੂੰ ਇਹ ਬਸ ਠੀਕ ਹੈ, ਇੱਕ ਤੋਰੀ ਫੁਲਕਾ ਚਲਾਉਂਦਾ ਬੰਦਾ ਕਿ ਨਹੀਂ।
ਖਰਚੇ ਹੀ ਬਹੁਤ ਹੋ ਰਹੇ ਹੈਗੇ, ਖਰਚੇ ਹੀ ਬਹੁਤ।
ਕਹਾਣੀ ਕੁੜੀਆਂ ਦੀ ਤਾਨੇ ਮੈਨੂੰ ਮਾਰ
ਮੈਨੂੰ ਮਾਰਦੀ ਓਏ ਹੌਲੀ ਹੌਲੀ ਉੱਥੇ ਨਹੀਂ ਵੱਜ ਜਾਂਦੀ, ਕੋਈ ਚੱਕਰ ਨਹੀਂ, ਚੱਲ ਓਏ ਚੱਲ।
ਸੀਨ ਚੱਲ ਰਿਹਾ।
ਹੋਰ ਯਾਰ ਗੱਲ ਚੱਲ ਗੱਲ ਛੇੜ ਕੇ ਚਨਾ ਵੇ ਤੇਰੇ ਪਿਆਰ ਦੀ, ਕਹਾਣੀ ਦੀ ਮੈਨੇ ਮੈਨੂੰ ਮਾਰਦੀ ਵੇ ਡਾਕੀਆ ਸੁਣਾ ਪਿਆ ਪਾ ਗਿਆ।
ਕਹਾਣੀ ਕੁੜੀਆਂ ਦੀ ਬੇੜਾ ਕੀਆ।
ਉਹ ਗੱਲ ਛੇੜ ਕੇ
ਚੰਨਾ ਵੇ ਤੇਰੇ ਪਿਆਰ ਦੀ, ਢਾਣੀ ਕੁੜੀਆਂ ਦੀ ਮੈਨੇ ਮੈਨੂੰ ਮਾਰਦੀ।
ਵੇ ਡਾਕੀਆ ਸਿਆਪਾ ਪਾ ਗਿਆ ਜਦੋਂ ਕੁੜੀਆਂ ਦੀ ਟਾਹਣੀ ਵਿੱਚ ਬੈਠੀ ਨੂੰ, ਵੇ ਸੱਜਣਾ ਦਾ ਖੱਤ ਆ ਗਿਆ, ਵੇ ਸੋਹਣਿਆਂ ਦਾ ਖੱਤ ਆ ਗਿਆ। ਹੋ ਕੇ ਇਕੱਠੀਆਂ ਮੁਹੱਲੇ ਦੀਆਂ ਕੁੜੀਆਂ ਵੇ ਮੈਨੂੰ ਤੇਰੇ ਬਾਰੇ ਕਹਿੰਦੀਆਂ, ਹੋ ਤੇਰੀ ਚਿੱਠੀ ਨੂੰ ਧਿਆਨ ਨਾਲ ਪੜ੍ਹ ਕੇ ਵੇ ਗੱਲਾਂ ਚੋਂ ਸਵਾਦ ਲੈਂਦੀਆਂ। ਹੋ ਲਿਖ ਚਿੱਠੀ ਚ ਪਿਆਰਾ ਜਿਹਾ ਸ਼ੇਰ ਵੇ, ਹੋ ਲਿਖ ਚਿੱਠੀ ਚ ਪਿਆਰਾ ਜਿਹਾ ਸ਼ੇਰ ਵੇ, ਕਹਿਣ ਕੰਮਣੀ ਜੀ ਲਾ ਗਿਆ ਜਦੋਂ ਕੁੜੀਆਂ ਦੀ ਟਾਹਣੀ ਵਿੱਚ
ਬੈਠੀ ਨੂੰ ਵੇ ਸੱਜਣਾ ਦਾ ਖੱਤ ਆ ਗਿਆ,
ਵੇ ਸੋਹਣਿਆਂ ਦਾ ਖੱਤ ਆ ਗਿਆ। ਧੰਨਵਾਦ, ਧੰਨਵਾਦ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ।
ਧੰਨਵਾਦ,
ਲਓ ਜੀ, ਬਹੁਤ ਸਾਰਾ ਪਿਆਰ ਸਤਿਕਾਰ ਸਾਡੇ ਵੀਰਾਂ ਵੱਲੋਂ, ਅਸੀਂ ਕੋਟੀ ਕੋਟੀ ਧੰਨਵਾਦ ਕਰਦੇ ਹਾਂ ਜਿਹਨੇ ਤੁਸੀਂ YouTube channel ਤੇ ਬਹੁਤ ਸਾਰਾ ਪਿਆਰ ਦਿੰਦੇ ਹੋ, ਸਾਡੇ ਨਿਮਾਣ ਜਿਹੇ ਕਲੱਬ ਨੂੰ ਬੜਾ ਮਾਣ ਬਖਸ਼ਦੇ ਨੇ। ਠੀਕ ਹੈ ਜੀ।
ਮੁੰਡੇ ਦੇ ਮਾਮਾ ਜੀ ਸੌ ਰੁਪਿਆ।
ਸੌ ਰੁਪਿਆ ਕਹਿੰਦਾ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰੂ ਨਜ਼ਰ ਕਰੇ। ਸਾਡਾ ਵੀਰ ਈਸ਼ਵਰ ਸਿੰਘ ਚਹਿਲ ਆਪਣੀ ਜ਼ਿੰਦਗੀ ਦੀ ਖੜਾ ਖੜਾ ਸਾਡੇ ਆਪਣੀ ਜ਼ਿੰਦਗੀ ਦੀ ਨਵੀਂ ਬੜੀ ਸ਼ੁਰੂਆਤ ਕਰਨ ਜਾ ਰਿਹਾ ਹੈ। ਜਿਵੇਂ ਕਿਸੇ ਸ਼ਾਇਰ ਨੇ ਲਿਖਿਆ, ਉਹ ਕੱਲਾ ਰੁੱਖ ਨਹੀਂ ਜੰਗਲਾਂ ਵਿੱਚ ਸੋਹੰਦਾ, ਕੱਲੇ ਬੂਹੇ ਨੂੰ ਵੱਢ ਉਜਾੜ ਖਾਵੇ, ਮਾਹੀ ਬਾਝ ਨਾ ਮਹਿਫਲਾਂ ਲੱਗਦੀਆਂ ਨੇ ਤੇ ਯਾਰਾਂ ਬਿਨਾਂ ਨਾ ਰੁੱਤ ਬਹਾਰ ਪਾਵੇ। ਕਹਿੰਦਾ ਸੰਜੂਆ ਜੋੜ ਉਹ ਸੰਝ ਯਾਰਾਂ ਮਿੱਤਰਾਂ ਦਾ, ਰਿਸ਼ਤੇਦਾਰ ਦਾ ਨਾਲ ਸਤ ਕਾਰ ਆਵੇ। ਕਹਿੰਦਾ ਪੰਜਾਬ ਦੀ ਧਰਤੀ ਕਹੇ ਬੱਲੇ ਉਹ ਗੁਰੂਆਂ ਪੀਰਾਂ ਦੀ ਧਰਤੀ ਉਹ ਜਿੱਥੇ ਨੱਚਦੀ ਜਵਾਨੀ, ਉਹ ਜਿੱਥੇ ਟਹਿਕਦਾ ਬੁਢੇਪਾ, ਉਸ ਧਰਤੀ ਦਾ ਮਾਣ, ਉਸ ਧਰਤੀ ਦਾ ਸ਼ਾਨ।
ਬੱਲੇ, ਬੱਲੇ, ਆਹਾ। ਓਏ ਹੋਏ।
ਲੋ ਜੀ, ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ ਪੰਜਾਬ ਦਾ ਅਮਰ ਲੋਕ ਨਾਚ ਮਲਵਈ ਗਿੱਧਾ, ਮਲਵਈ ਗਿੱਧਾ। ਰੈਡੀ, ਇੱਕ ਦੋ ਤਿੰਨ
ਫੋਰ।
ਉਹ ਲੈ ਕੇ ਕਲੰਗੀ ਧਰ ਤੋਂ
ਥਾਪੜਾ।
ਏ ਹਾ ਏ ਹਾ। ਉਹ ਲੈ ਕੇ ਕਲੰਗੀ ਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਉਹ ਬੰਦਾ ਸਿੰਘ ਬਹਾਦਰ ਬਣ ਗਿਆ, ਦਿੱਤਾ ਮਾਂ ਤੋਂ ਨਾਮ ਬਦਲਾ। ਹੋਏ ਉਹਦੇ ਤੱਤਰ ਦੌਲੇ ਕੰਬਦੇ ਕੰਬਦੇ, ਗਿਆ ਖੂਨ ਅੱਖਾਂ ਦੇ ਵਿੱਚ ਆ ਆ ਏ ਆ।
ਏ
ਕਿਉਂ ਬਈ?
ਕਰ ਦੋ ਨਾ ਫਿਰ। ਮੈਂ ਪਾ ਦਾਂ, ਕਿਉਂਕਿ ਤੁਹਾਨੂੰ ਪਤਾ ਇਦਾਂ ਸਲੂਨ ਵੀ ਛੱਡ ਕੇ ਆਏ ਨਾ, ਮੈਸੇਜ।
ਕੀ ਕਰੀਏ ਯਾਰ ਇਹਨਾਂ ਦਾ?
ਉਹ ਤੁਸੀਂ ਕੱਪੜੇ ਪਾਓ, ਤੁਸੀਂ ਫਰੀ ਹੋ, ਤੁਸੀਂ ਕਰ।
ਆਹ ਬਬਲੀ, ਮੇਰੀ ਗੱਲ ਸੁਣ, ਜੇ ਤਾਂ ਮੇਰਾ ਇੱਕ ਅੱਧਾ ਹੀ ਸੀਨ ਹੈ ਫਿਰ ਤਾਂ ਕਰ ਲੈ, ਸਵੇਰੇ ਮੈਂ ਸੱਤ ਸਾਢੇ ਸੱਤ ਵਜੇ ਨੂੰ ਆ ਜੂੰਗੀ ਉਰੇ। ਕਿਉਂ ਫਿਰ ਉਹਦਾ ਉਰੀ ਇਕੱਲੀ ਰਾਤ ਕੱਟਣ ਦਾ ਵੀ
ਸੀਨ ਡਿਸਕਸ ਹੋ ਰਹੇ ਨੇ, ਮੈਂ ਤੁਹਾਨੂੰ ਦੱਸ ਦਿੰਨਾ। ਸਾਰੇ ਪੁੱਛ ਰਹੇ ਨੇ ਵੀ ਮੇਰਾ ਕੌਣ, ਸਾਰੇ ਪੁੱਛ ਰਹੇ ਨੇ ਵੀ ਕੌਣ ਕਿਹਦਾ। ਪਾਣੀ ਤੇਰੀ ਜਾਨ ਤੇ ਲਾ ਦੀ ਟਾਲੀਆਂ, ਤੂੰ ਖੂਨ ਮੰਗ ਜਾ ਨਾ, ਮੈਂ ਤੈਨੂੰ ਖੂਨ ਦੇਵਾਂਗਾ।
ਮੈਨੂੰ ਪਿਆ ਫੋਨ।
ਹੈ?
ਮੈਨੂੰ ਪਿਆ ਫੋਨ।
ਤੂੰ ਨਹੀਂ ਰੱਜਣਾ।
ਪੀਲਾ ਪੀਲਾ।
ਨਾ ਯਾਰ ਤਰਨਾਟਾ ਵੱਢ ਦਿੰਦੀ ਮਹਾਰਾਜ ਦੀ ਸਹੁੰ, ਸਹੁੰ ਹੀ ਖਾ ਲਈ ਲੈ,
ਹਾਏ ਵੇ।
ਵੱਢ ਲੈ।
ਹਾਏ ਵੇ ਚੰਦਰਿਆ ਨਾ ਆਵੇ।
ਵੱਢ ਲੈ, ਵੱਢ ਲੈ, ਕੋਈ ਚੱਕਰ ਹੀ ਨਹੀਂ, ਵੱਢ ਲੈ ਯਾਰ। ਵਾਹ ਓਏ ਤੇਰੇ ਕੋਈ ਚੱਕ ਹੈ
ਆਹ ਤਾਂ ਮਰਨਾ ਟੀਕੇ ਲਵਾ।
ਵੀ ਬੁਰਕੀ ਕੱਢਦਾ ਜੀ ਤਾਂ ਮੇਰਾ ਐ ਗੁੱਸਾ ਤਾਂ ਮੈਨੂੰ ਇਹਨਾਂ ਦੀ ਮੈਂ ਬੁਰਕੀ ਕੱਢਦਾ।
ਨਾ ਫਿਰ ਇੱਕ ਗੱਲ ਸੁਣ, ਇੱਕ ਤਾਂ ਆਹ ਬੰਦਾ ਜਿਹੜਾ ਤੈਨੂੰ ਖੂਨ ਪੈਣ ਲਈ ਤਿਆਰ ਹੈ, ਉਹਦੀ ਤਾਂ ਇਹ ਬੁਰਕੀ ਕੱਢਣ ਨੂੰ ਫਿਰਦਾ ਹੈ।
ਪਸੀਨਾ ਲਾਤਾ।
ਪਸੀਨਾ ਲਾਤਾ ਹੈ। ਹਾਂ, ਆਹ ਦੇਖ ਲਓ, ਦੇਖ ਲਓ, ਹਾਏ ਬੈਰੀਆ।
ਐ ਸਮਝ ਲੈ ਮੈਂ ਇਸ ਦੇ ਦੰਦੀ ਵੱਢ ਲਈ ਮੈਂ, ਖਾਰਾ ਖਾਰਾ ਪਿਆ।
ਆਹ ਦੇਖ ਲੈ ਇੱਧਰ, ਹੈਲੋ, ਇਸ ਬੰਦੇ ਨੂੰ
ਇਹ- ਇਹ- ਇਹਦੀ ਸਟੇਟਸ ਪਾ ਦੇ, ਦੇਖੀ ਲੋਕ ਕੀ ਕਹਿਣਗੇ ਵੀ ਹੈਨਾ, ਐ ਥੋੜੀ ਕਹਿਣਗੇ ਵੀ ਤੇਰਾ ਵੱਡੀ ਹੈ।
ਇਹਨੂੰ ਬਾਈ ਬਣ ਕੇ ਕਦੇ
ਪਿਆਰ ਵਾਲਾ ਗਾਣਾ ਲਾ ਦੇ ਉੱਪਰ।
ਨਾ ਨਾ, ਮੈਂ ਐਂ ਕਹਿਣਾ ਵੀ ਇਹਨੂੰ ਬਾਈ ਬਣ ਕੇ ਕਦੇ ਵੀ ਕੋਈ ਇਹ ਬੰਦਾ ਐ ਨਾ ਕਹਦੇ ਵੀ ਬਾਈ ਬਣ ਕੇ ਤੂੰ ਆਹ ਕੰਮ ਕਰ ਲੈ, ਦੰਦੀ ਹੁੰਦੀ ਵੱਢਣ ਵਾਸਤੇ ਜਮੀ ਨਾ ਕਹਦੇ, ਨਿਰਦਈ ਹੈ। ਹੁਣ ਕੋਕੋਨਟ ਤੇਲ ਦੇ ਦੇ, ਦਰਦ ਹੋਈ ਜਾਂਦਾ ਹੈ। ਲੈ ਵੀ ਸੀਨ ਸਾਰਾ ਰੈਡੀ ਹੋ ਗਿਆ। ਬਾਈ ਹੋਰੀ ਹੁਣ ਟਰੈਕਟਰ ਤੇ ਬ੍ਰੇਕ ਮਾਰਨਗੇ ਤੇ ਉਹ ਕੁੜੀ ਆਪਾਂ ਅੱਜ ਨਵੀਂ ਬੁਲਾਈ ਮਾਡਲ ਤੇ ਇਹ ਮੈਂ ਤੁਹਾਨੂੰ ਦਿਖਾ ਰਿਹਾ ਵੀ ਇਹ ਕੀ ਕੀ ਕਰਦਾ ਹੈ। ਦਿਖਾਉਂਦੇ ਆ ਤੁਹਾਨੂੰ।
ਡਰ ਜੋ ਚਲੋ ਟਰੈਕਟਰ ਨੇੜੇ ਆ ਕੇ ਬ੍ਰੇਕ ਲੱਗੀ ਤੇ।
ਆ ਸੀਨ ਹੁੰਦਾ, ਇਹ ਸੀਨ ਹੁੰਦਾ ਬਾਈ, ਕੈਮ ਮਤਲਬ ਕੈਮਰਾ ਸੱਤਾ ਚਲਾਉਂਦਾ ਬਾਈ ਸਾਡਾ। ਚਲੋ ਅਸੀਂ ਵੀ ਚਲਾ ਲੈਂਦੇ ਕੈਮਰਾ ਤੇ ਕਈ ਵਾਰੀ। ਤੇ ਹੁਣ ਦੇਖਿਓ ਤੁਹਾਨੂੰ ਸੀਨ ਹੁੰਦਾ ਦਿਖਾਵਾਂਗੇ ਅੱਜ। ਚਲੋ ਬਈ, ਚਲੋ ਬਈ, ਚਲੋ ਸਾਈਡ ਤੇ ਹੋ ਜਾਓ ਬਈ ਤੁਸੀਂ, ਕੈਮਰਾ ਹੀ ਲੱਗੂ ਰੇ ਯਾਰ।
ਸੌਰੀ ਵੀਰੇ।
ਆਹ ਕੈਮਰਾ ਟਾਇਰਾਂ ਤੇ ਲਾ ਦੇ ਜਮੀ ਕਲੋਜ਼
ਕਿੱਥੋਂ ਲਾ?
ਟਾਇਰਾਂ 'ਚ ਉਹ ਉੱਥੋਂ। ਗੁਰਵਿੰਦਰ ਦੱਸੀ ਇਹਨੂੰ, ਕੈਮਰਾ ਪਰਫੈਕਟ ਬਣਾ ਦੇ ਬਈ ਉਹਨੂੰ।
ਮੈਂ ਇਹ ਲਾਈਨ ਬੋਲਾਂ ਕਿ ਪਟਿਆਲੇ ਮੇਰੇ ਨਾਲ ਸਟੱਡੀ ਕਰਦੇ ਨੇ।
ਹਾਂ ਹਾਂ, ਬੋਲ ਦੇ ਬੋਲ ਦੇ ਬੋਲ।
ਬੋਲਦੇ ਬੋਲਦੇ, ਕੋਈ ਚੱਕਰ ਨਹੀਂ, ਬੋਲਦੇ ਬੋਲਦੇ ਬੋਲਦੇ।
ਬੋਲ ਦੇ ਬੋਲ ਦੇ।
ਉਹ ਯਾਰ ਉਹਨੂੰ ਥੱਲੋਂ ਲਵਾ ਕੇ ਆਣਾ ਯਾਰ, ਕੀ ਹੋ ਰਿਹਾ ਯਾਰ? ਟਾਇਰ ਲੈਣਾ ਉੱਥੋਂ, ਐਡੀ ਉੱਚੋਂ ਕਿਵੇਂ ਆਊਗਾ ਯਾਰ? ਬਿੱਲੇ ਇੱਥੇ ਆ ਖੰਡ, ਉਰੇ ਆ।
ਬਾਈ ਟਰੈਕਟਰ ਆਊ ਇੱਥੇ ਤੱਕ ਆਊਗਾ।
ਇੱਥੇ ਤੱਕ ਮਾਰੂਗਾ।
ਓਏ ਮੈਂ ਆਏਂ- ਹਾਂ ਇਹਨੂੰ ਮੋਟਰਸਾਈਕਲ ਅੱਗੇ ਕਰ ਦੋ, ਮੋਟਰਸਾਈਕਲ ਅੱਗੇ ਕਰੀ, ਮੋਟਰਸਾਈਕਲ ਅੱਗੇ ਕਰੀ। ਮੈਂ ਤਾਂ ਫਿਰ ਲਾਈ ਲਊਂ, ਖੜ ਜਾ, ਮੈਂ ਲਾਉਣਾ, ਮੈਨੂੰ ਚੱਕਣੇ ਪੈਣਗੇ ਹਥਿਆਰ। ਆ ਫੜ ਤੂੰ, ਆ ਫੜੀ।
ਬਲੌਗ
ਹਾਂ ਹਾਂ ਉਹ ਹੈ
ਇਧਰੋਂ ਲਾ ਲਓ ਇੱਕ।
ਇਧਰੋਂ ਲਾ ਲੈ, ਬੰਦੇ ਨਾ ਜਾਣ।
ਚਾਰੇ ਪੰਜੇ ਲਾ ਲਓ।
ਖੜਾ ਰਹਿਣ ਦੇ ਕੀ ਖੜਾ ਰਹਿਣ ਦੇ ਕੋਈ।
ਹੈ ਮੈਂ ਕੈਮਰਾ ਲਾਉਂਦਾ ਮੈਂ। ਉਹ ਕਾਹਤੋਂ ਕੱਟਤਾ?
ਚੱਲਣ ਤਾਂ ਲੱਗ ਰਿਹਾ ਯਾਰ।
ਫਿਰ ਥੱਲੇ ਕਾਹਤੋਂ ਕਰਕੇ ਧਰਤੀ ਕਣੀ ਬਲੇ ਯਾਰ? ਫਿਰ ਤੂੰ ਕਹੇਂਗਾ ਕੈਮਰਾ ਇਸ ਕਹਿੰਦਾ, ਪਹਿਲਾਂ ਤੂੰ ਬਲੌਗ ਬਣਾਉਣਾ ਸਿੱਖਾ। ਉੱਥੇ ਆ ਜਾ, ਉੱਥੇ ਆਈ, ਉੱਥੋਂ ਬਣਾ ਲੈ।
ਬਣੀ ਬਈ। ਹਾਂ ਹਾਂ
ਨੌਨਸੈਂਸ।
ਦੇਖੀ ਕੀ ਮਿਲਿਆ
ਦੇਖੋ।
ਇੱਕ ਪਤਾ ਇੱਕ ਪਤਾ ਗੱਲ ਕੀ ਹੋ ਗਈ, ਮਤਲਬ ਜਿਆਦੇ ਅੱਗੇ ਜੇ ਆਹ ਉਰੇ ਜੇ ਬ੍ਰੇਕ ਵੱਜਦੇ ਮੰਨ ਲੈ, ਉਹ ਗੱਲ ਕਰਦਾ ਮੈਂ, ਇਹ ਵੀ ਥੋੜਾ ਕਾਲੀ ਤੁਰ ਪਈ, ਇਹਨੂੰ ਪਤਾ ਨਹੀਂ ਸੀ।
ਬ੍ਰੇਕ ਬ੍ਰੇਕ
ਖੜ ਜਾ ਖੜ ਜਾ ਖੜ ਜਾ, ਇਹਦੇ ਦੇਖ।
ਇਹਨੂੰ ਦੇਖ ਲੈਣ ਦੇ ਮਾੜਾ ਜਿਹਾ।
ਬਾਬੇ ਜੀ ਨੂੰ ਵੇਖਦੇ ਆ ਇੱਥੇ ਪਿੰਡਾਂ ਦੇ ਵਿੱਚ। ਇਹ ਇੱਥੇ ਰੋਕ ਦੇਣਾ ਚਾਹੀਦਾ ਸੀ ਇਹਨਾਂ ਨੂੰ। ਉਹ ਦੇਖੋ ਕਿੰਨੇ।
ਮੈਂ ਕਹਿੰਦਾ ਲੋਟ ਆ ਯਾਰ।
ਇਹਦਾ ਸਹੀ ਆਇਆ ਬਈ,
ਮੈਂ ਕਹਿੰਦਾ ਸਹੀ ਸਹੀ ਆਇਆ।
ਸਹੀ ਹੈ ਯਾਰ।
ਆਹ ਦੇਖੀ,
ਆ ਤੁਸੀਂ ਮੇਰੇ ਲਈ ਕਲਿੱਪ ਦੇਖੋ
ਕਿਉਂਕਿ ਦੋਏ ਤਿੰਨ ਐਂਗਲ ਜੇ ਲੱਗ ਜਾਣਗੇ
ਆਹ
ਇੱਕ ਆ ਆ ਦੇਖੋ ਕਲਿੱਪ।
ਉਦੋਂ।
ਆਹ ਦੇਖੀ ਹੈ,
ਹੂੰ, ਆਹ
ਹਾਂ, ਲੋਟ ਹੈ, ਲੋਟ ਹੈ, ਲੋਟ
ਆਹ ਦੇਖ ਬਈ,
ਦਿਖਾਈ ਚ ਵੀ ਸਹੀ ਆਇਆ।
ਆ ਵੀ ਲੋਟ ਹੈ ਵੀਰੇ,
ਆ ਆ ਲਾ ਕੇ ਉਹਦੀ ਬੋਲ ਪਊ ਪੂਰੀ ਉਹ।
ਇਹ ਆਹ ਦੇਖ,
ਹਾਂ,
ਇਹ ਵੀ ਓਕੇ ਹੋਊਗਾ।
ਹਾਂ, ਹੋਰ
ਬਸ ਓਕੇ ਆ ਵੀ ਪਰਫੈਕਟ, ਆ ਵੀ ਪਰਫੈਕਟ, ਓਕੇ ਨੇ ਤਾਂ ਸਾਰੀਆਂ
ਠੀਕ ਹੈ।
ਓਕੇ।
ਓਕੇ ਨੇ।
ਦੇਖ ਬਲੇ, ਇੱਧਰ ਦਿਖਾਣੇ ਆਹ ਦੇਖ, ਇਹ
ਆ ਦੇਖੋ ਜੀ, ਕਲਾਕਾਰੀ ਦੇਖੋ ਜੀ ਤੁਸੀਂ,
ਕੈਮਰਾ ਫੇਸ ਨਾ ਕਰੋ,
ਦੇਖ। ਕਿਉਂ ਮੈਂ ਤਾਂ ਬਲੇ,
ਕੀ ਬਾਤ ਹੈ, ਕੀ
ਜਿਵੇਂ।
ਮੈਂ ਤਾਂ ਤੈਨੂੰ ਕਹੀ ਨਾ,
ਬਾਤ।
ਧਿਆਨ।
ਕੈਮਰਾਮੈਨ ਆਪਣਾ ਸਿਖਾਇਆ ਹੋਇਆ ਕੈਮਰਾ ਫੇਲ ਨਹੀਂ ਹੋਏਗਾ ਕਦੇ।
ਹਾਂ, ਨਹੀਂ ਮੈਂ ਬਤਾ ਰਿਹਾ ਵੀ ਹੁਣ ਕਲੋਜ਼ ਲੱਗੂ ਤੁਹਾਡੇ ਕੰਨੀ।
ਸੁੱਖ ਸੰਘੇੜਾ ਵੀ ਇਹ ਗੱਲ ਨਹੀਂ ਕਹੂ ਯਾਰ ਤੈਨੂੰ ਵੀ ਬਿੱਲੇ ਨੂੰ ਕੈਮਰਾ ਨਹੀਂ ਆਉਂਦਾ।
ਇੱਧਰ ਰੱਖੋ ਲਾਈਟ ਨੂੰ,
ਓਕੇ ਜੀ।
ਮੈਂ ਪਹਿਲਾਂ ਬਲੌਗ ਬਣਾਉਣਾ ਸਿੱਖ ਲੈ।
ਇਹਨਾਂ ਨੇ ਅੱਖਾਂ ਹੀ ਬੜੀਆਂ ਉਹਦੇ ਨਾਲ ਕੱਢੀਆਂ ਸੀ, ਮੈਂ ਵੈਸੇ ਡਰ ਗਈ ਸੀ।
ਅੱਖਾਂ ਦਾ ਫਿਰ
ਡਰੋ ਨਾ।
ਅੱਖਾਂ ਦਾ ਫਿਰ ਜੀ ਐਕਟਰ ਦਾ ਕੰਮ ਅੱਖਾਂ ਆਈ ਹੁੰਦਾ। ਐਕਟਰ ਹਮੇਸ਼ਾ ਅੱਖਾਂ ਨਾਲ ਹੀ ਗੱਲਾਂ ਕਰਦੇ ਨੇ।
ਹਾਏ ਕੁਲਫੀ, ਮੇਰਾ ਨਾਂ ਕੁਲਫੀ ਨਹੀਂ ਹੈਗਾ। ਮੈਂ ਹਰੇਕ ਨੂੰ ਕਿਸੇ ਦਾ ਜਲੇਬੀ ਕਹਿ ਦਿੰਦਾ, ਕਿਸੇ ਨੂੰ ਲੱਡੂ ਕਹਿ ਦਿੰਦਾ, ਜਿਹੜੀ ਨਵੀਂ ਆਉਂਦੀ ਆ। ਹਰਾਮ ਜਾਦੇ, ਮੇਰਾ ਨਾਂ ਕੁਲਫੀ ਨਹੀਂ ਹੈਗਾ। ਕੀ ਨਾਂ ਤੁਹਾਡਾ ਵੈਸੇ?
ਰੀਤ।
ਹਾਂ, ਮੇਰਾ ਨਾਂ ਰੀਤ ਆ।
ਲੈ ਵੀ ਇੱਥੋਂ ਹੈ ਨੌਨਸੈਂਸ, ਇੱਥੋਂ ਬੋਲਣਾ।
ਹਾਂ, ਨੌਨਸੈਂਸ ਬਸ਼ਰਾ
ਕਿਉਂ ਗੁਰਮਿੰਦਰ, ਗਰਮੀ ਲੱਗਦੀ ਹੈ? ਐਂ ਆ ਸਾਡਾ ਪਤਾਸਾ ਹੈ ਜੀ,
ਆ ਜੀ ਵੀ ਕਰ
ਗਰਮੀ ਤਾਂ ਬਹੁਤ ਗੱਲ ਕਰੇ, ਪਤਾਸਾ ਕੰਜ ਦਾ ਕਿਊਟ ਬੜਾ ਇਹ
ਕੀ ਸੈਂਸ?
ਬੜਾ ਕਿਊਟ ਬੱਚਾ।
ਹੈ, ਕਿਊਟ ਹੈ ਇਹ।
ਸੈਂਸ ਨਹੀਂ, ਨੌਨਸੈਂਸ।
ਨੌਨਸੈਂਸ। ਚਲ
ਆਹੋ, ਮਤਲਬ ਕੀ ਮਤਲਬ ਹੁੰਦਾ ਉਹਦਾ? ਪਿਆਰ ਵਾਲੀ ਗੱਲ ਹੁੰਦੀ ਹੈ ਜੀ ਕੋਈ ਉਹਦੀ? ਪਿਆਰ ਵਾਲੀ ਗੱਲ ਨਹੀਂ ਹੁੰਦੀ।
ਚੱਲ ਰਹੇ ਨੇ ਦੋਨੇ ਕੈਮਰੇ ਹੱਤੇ।
ਮਤਲਬ ਕੀ ਹੁੰਦਾ ਨੌਨਸੈਂਸ ਦਾ ਓਏ?
ਤੇਰਾ ਮੈਂ
ਨੌਨਸੈਂਸ ਦਾ
ਹੂੰ,
ਡੰਗਰ ਕਹਿੰਦੇ ਨੇ ਆਪਣੀ ਵਾਲੀ ਭਾਸ਼ਾ 'ਚ।
ਡੰਗਰ ਜਿਹਨੂੰ ਅਕਲ ਨਹੀਂ ਹੁੰਦੀ,
ਡਫਰ
ਅਕਲ ਨਹੀਂ, ਡੱਫਰ ਭੈਣ ਚੋ, ਪਸ਼ੂ
ਅੱਛਾ,
ਬੇਵਕੂਫ।
ਪਸ਼ੂ।
ਮੈਂ ਕਹਿੰਦਾ ਕੋਈ ਪਿਆਰ ਵਾਲੀ ਗੱਲ ਹੁੰਦੀ ਹੈ ਜੀ। ਡੰਗਰ ਹੁੰਦਾ ਉਹਦਾ ਮਤਲਬ। ਤੇਰੀ ਹੈਨਾ ਹੈਨਾ।
ਤੁਹਾਨੂੰ ਟਰੈ- ਤੁਹਾਨੂੰ ਟਰੈਕਟਰ ਨਹੀਂ ਚਲਾਉਣਾ ਆਉਂਦਾ?
ਕਿਹਨੂੰ?
ਇਹਨੂੰ ਕਹਿ ਦਿਓ ਵੀ ਤੁਹਾਨੂੰ ਟਰੈਕਟਰ ਨਹੀਂ ਚਲਾਉਣਾ ਆਉਂਦਾ, ਵਿੱਚ
ਹਾਂ,
ਅੱਛਾ, ਮੈਂ ਕਿਹਾ ਕਿਤੇ ਮੈਨੂੰ ਪੁੱਛ ਰਹੇ ਹੋ।
ਮਾਰਨਾ। ਨਹੀਂ ਨਹੀਂ, ਇਹਨੂੰ ਇਹਨੂੰ ਕਹਿਣਾ।
ਨਾ ਨਾ, ਟਰੈਕਟਰ ਨਹੀਂ ਚਲਾਉਣਾ ਤੈਨੂੰ, ਐਂ ਬ੍ਰੇਕ ਲਾਉਂਦੇ ਹੁੰਦੇ ਨੇ, ਪਤਾ ਨਹੀਂ ਕੀ ਆ ਜੀ।
ਇੱਕ ਵਾਰੀ ਬੋ-
ਇਹ ਤਾਂ ਫਿਰ ਉਹੀ ਚੀਜ਼ ਹੋ ਗਈ ਨਾ, ਪਿੰਡਾਂ ਵਾਲੀ ਗੱਲ ਹੋ ਗਈ ਕਿ ਪਿੰਡਾਂ ਵਾਲੀ ਮਤਲਬ ਸ਼ਹਿਰੀ ਇੰਨੇ ਇੰਨਾ ਨਹੀਂ ਬੋਲਦੀਆਂ ਹੈਗੀਆਂ।
ਕਿਵੇਂ?
ਮਤਲਬ ਐ ਮੇਰੀ ਗੱਲ ਸੁਣੋ,
ਹੁਣ ਜਿਵੇਂ ਗੱਲ ਕਰ ਰਹੇ ਹੋ ਨਾ ਤੁਸੀਂ ਵੀ ਏਦਾਂ ਬੋਲਣਾ।
ਮੰਨ ਲੈ ਤੁਹਾਨੂੰ ਮੈਂ ਸੱਚੀ ਜ਼ਿੰਦਗੀ 'ਚ ਮਿਲਦਾ, ਤੁਸੀਂ ਮੈਨੂੰ ਕੀ ਕਹਿੰਦੇ?
ਤੁਸੀਂ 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 ਸ਼ਹਿਰਾਂ ਵਾਲੇ, ਤੁਸੀਂ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਨਾ,
ਸੱਚੀ ਜ਼ਿੰਦਗੀ 'ਚ ਐਵੇਂ ਕਰਦਾ ਮੈਂ ਤੇਰੇ ਨਾਲ,
ਫੇਰ ਤਾਂ ਗਾਲਾਂ ਹੀ ਕੱਢਦੇ ਮੂਹਰੋਂ।
ਕਿੰਨੀਆਂ ਗਾਲਾਂ ਕੱਢਦੀ ਤੂੰ?
ਫਿਰ ਤਾਂ ਮੈਂ ਪਿੰਡਾਂ ਵਾਲੀ ਗੱਲ ਹੋ ਗਈ ਕਿ ਪਿੰਡਾਂ ਵਾਲੀ ਦੇਖਿਓ ਆਵਾਜ਼ ਸ਼ਹਿਰੀ ਇੰਨੇ ਇੰਨਾ ਨਹੀਂ ਬੋਲਦੀਆਂ ਹੈਗੀਆਂ।
ਬੋਲਦੀ ਨਾ ਕੁਛ
ਉਹ ਦੇਖੋ ਆਵਾਜ਼ ਕਿੰਨੀ ਗੰਦੀ ਆ ਰਹੀ।
ਨਹੀਂ ਨਹੀਂ ਮਤਲਬ ਹੁਣ ਤੁਸੀਂ ਚੰਡੀਗੜ੍ਹ ਰਹਿੰਦੇ ਹੋ ਹੈਗੇ, ਹੁਣ ਤਾਂ ਤੁਸੀਂ ਸ਼ਹਿਰੀ ਹੋ। ਅੱਜ ਜਦੋਂ ਸ- ਜਦੋਂ ਦੇ ਤੁਸੀਂ ਸਵੇਰ ਤੋਂ ਆਏ, ਤੁਸੀਂ ਚੁੱਪ ਹੋਏ ਜਮਾ ਨਹੀਂ ਹੋਏ, ਫਿਰ ਮਤਲਬ ਬੋਲਦੀ ਨਹੀਂ ਤੈਨੂੰ।
ਮੈਂ ਇੱਥੋਂ ਹੀ ਗਈ ਆ, ਇੱਥੋਂ ਹੀ ਗਈ ਆ ਮੈਂ, ਇੱਥੇ ਦੀ ਆ ਮੈਂ, ਜ਼ਿਆਦਾ ਦੂਰ ਨਹੀਂ ਹੈਗੀ।
ਅੱਛਾ ਬਸ ਫਿਰ ਚਲੋ ਬਈ,
ਬਸ ਫਿਰ ਚੱਕ ਦੇ ਤੂੜੀ ਵਾਲੀ ਬੋਲੀ,
ਤਿੰਨ ਸਾਲ ਹੋਏ ਨੇ ਚੰਡੀਗੜ੍ਹ ਗਏ ਨੂੰ।
ਚਲ
ਉਹੀ ਕਹਿੰਦਾ ਵੀ ਤੂੜੀ ਵਾਲੀ ਬੋਲੀ ਚੱਕ ਦੋ।
ਚਲੋ ਵੀਰੇ ਕਰੋ ਬਸ ਬਸ ਕਰੋ, ਜਿਹੜਾ ਕੋ ਤੇਰੇ ਮਨ ਚ ਆਉਂਦਾ ਉਹ ਬੋਲ ਦੋ।
ਲੈ ਬਈ ਚੱਲ ਬਈ,
ਹਾਂ,
ਆਪਣੇ ਵਾਲੇ ਮਾਲਵੇ ਚ ਆ ਜਾਓ ਜੀ।
ਮੈਂ ਮੈਂ ਇਹਦੇ ਤੇ ਲਾਵਾਂ ਕੈਮਰਾ।
ਇਹਦੇ ਲਾ ਦਿਓ ਜੀ।
ਦਸ ਗਾਲਾਂ ਦੱਬੇ ਦਿਓ।
ਥੋੜਾ ਜਿਹਾ ਅੱਗੇ ਨੂੰ ਹੋ ਜੀ,
ਧਰਨਾਟ ਤੂੰ ਵੀ ਰੇਸ ਹੋ ਜਿਆਦੇ ਦੇ ਕਰ ਥੋੜੀ।
ਥੋੜੇ ਪਿੱਛੇ ਹੋ ਜੀ, ਥੋੜਾ ਪਿੱਛੇ ਹੋ ਥੋੜਾ ਬਸ।
ਕਰੈਕਟਰ ਹੀ ਬਹੁਤ ਨੇ।
ਉਹ ਦੁਬਾਰਾ ਨਾ ਚੱਲਦੇ ਚੱਲਦੇ ਸੀਨ ਚ
ਅਮੀਰਗੜ੍ਹ ਹੈ ਕੋਈ।
ਹਾਂ ਫਿਰ ਮੈਂ ਤਾਂ ਤਾਂ ਹੀ ਤਾਂ ਕਹਿੰਦਾ।
ਅੱਗੇ ਆ ਜੀ। ਬੋਲ, ਚਲੋ ਰੈਡੀ ਬਈ।
ਲੈ ਵੀ ਖੜੇ ਆ ਦੇਖੀ ਸੱਤੇ,
ਹੁਣ ਕੀ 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 ਹੈ
ਜਦੋਂ ਮੈਂ ਸਟਾਰਟ ਕਹੂੰ ਜੀ ਉਦੋਂ ਤੁਰਨਾ।
ਹੈਗਾ ਕੀ ਹੈ ਪਹਿਲਾਂ ਇਹ ਦੱਸੋ।
ਸੱਤੇ ਖੜੀ ਇੱਕ ਮਿੰਟ,
ਬਦਤਮੀਜ਼ ਕੀ ਨੌਨਸੈਂਸ।
ਨੌਨਸੈਂਸ ਉਹੀ
ਸੱਤੇ ਪਿੱਛੇ ਤਾਂ ਨਹੀਂ ਜਾਂਦਾ ਤੂੰ?
ਨੌਨਸੈਂਸ, ਬਦਤਮੀਜ਼।
ਆਈ ਆਏਗਾ ਨਾ ਇਹ ਤੋਂ
ਸੈ
ਟਰੈਕਟਰ ਚਲਾਉਣ ਦੀ ਅਕਲ ਨਹੀਂ ਹੈ ਤੁਹਾਨੂੰ?
ਤੂੰ ਇੱਥੇ ਹੀ ਰੱਖ।
ਹਾਂ ਕੀ ਅੱਜ ਮੈਂ ਕੀ ਸਾਇੰਸ ਜੀ?
ਪਿੱਛੇ ਹੋ ਜਾ, ਸਾਰਿਆਂ ਨੂੰ ਕਵਰ ਕਰ ਲੈ, ਬੋਲੀ ਚੱਲੀ ਸਾਰਾ, ਬੋਲਿਆ ਕਰ ਬਿੱਲੇ ਯਾਰ ਤੂੰ ਬੋਲਿਆ।
ਸਾਇੰਸ ਨਹੀਂ, ਨੌਨਸੈਂਸ। ਪਿਆਰ ਵਾਲੀ ਗੱਲ ਹੁੰਦੀ ਹੈ ਜੀ ਕੋਈ, ਡੰਗਰ ਹੁੰਦੇ ਇਹਦਾ ਮਤਲਬ। ਤੇ ਆਹ ਚੀਜ਼ ਇੰਨੀ
ਫਿਰ ਮੈਂ ਸੱਤੇ
ਜਦੋਂ ਕੁੜੀ ਉਰੇ ਆ ਗਈ ਫੇਰ ਉਤਰਨਾ,
ਚੰਗਾ,
ਸੱਤੇ ਜਦੋਂ ਇਹ ਥੱਲੇ ਆ ਗਿਆ, ਉਤਰ ਗਿਆ, ਫਿਰ ਮੈਂ ਉਹ ਤੇ ਕਰ ਲੂੰ।
ਫਿਰ ਜਾ ਇੱਥੇ ਹੀ ਚਲਾ ਦੇਣਾ ਕੰਮ ਇਹ।
ਕੋਈ ਚੱਕਰ ਨਹੀਂ,
ਹਾਂ
ਕੀ ਸਾਇੰਸ ਜੀ,
ਚਾਹੇ ਇੱਥੇ ਹੀ ਚਲਾ ਦੇ। ਹਾਂ, ਇੱਥੇ ਹੀ ਚਲਾਈ ਚੱਲ ਤਾਂ।
ਹਾਂ ਹਾਂ
ਇੱਥੇ ਹੀ ਠੀਕ ਹੈ, ਤਰ੍ਹਾਂ ਉਤਰਨ ਦੀ ਲੋੜ ਨਹੀਂ।
ਹੈ ਨਾ?
ਹਾਂ ਸਹੀ ਹੈ ਬਾਈ,
ਇੱਥੇ ਠੀਕ ਆ।
ਚਲੋ ਜੀ, ਰੈਡੀ।
ਦੇਖੀ ਸੱਤੇ, ਸੱਤੇ
ਥੋੜਾ ਪਿੱਛੇ ਹੋ,
ਜਾਂ ਤਾਂ ਇੱਕ ਕੰਮ ਕਰੋ, ਥੋੜਾ ਜਿਹਾ ਚਲਾ ਕੇ ਮਤਲਬ ਰੋਕਦੇ ਨੇ ਫਿਰ ਮੈਂ
ਸੱਤੇ ਮੇਰੇ ਕੈਮਰੇ 'ਚ ਉਹ ਬਾਪੂ ਆ ਰਿਹਾ ਪਿੱਛੇ, ਕੋਈ ਚੱਕਰ ਤਾਂ ਨਹੀਂ?
ਚਲੋ
ਨੌਨਸੈਂਸ
ਸਿਨੇਮੈਟਿਕ ਲਾ ਦੇ ਜਾਂ ਥੱਲੋਂ ਥੱਲੋਂ ਲਾ ਲੈ, ਉਹਨੂੰ ਕੱਟ ਦੇ।
ਚੱਲ ਬਸ ਹੁਣ ਓਕੇ, ਚੱਲ
ਸਟਾਰਟ ਬੋਲਦੇ ਹਾਂ।
ਤੁਹਾਡੇ ਤੋਂ ਨੌਨਸੈਂਸ ਤੋਂ ਚੰਗੀ ਤਰ੍ਹਾਂ ਬੋਲੋ।
ਹਾਂਜੀ, ਬੋਲ। ਰੈਡੀ?
ਸੱਤੇ ਰੈਡੀ ਸਟਾਰਟ।
ਹਾਂ, ਸਟਾਰਟ।
ਨੌਨਸੈਂਸ, ਬਦਤਮੀਜ਼, ਟਰੈਕਟਰ ਚਲਾਉਣ ਦੀ ਅਕਲ ਨਹੀਂ ਹੈ।
ਕੀ- ਕੀ ਸਾਇੰਸ ਜੀ
ਨੌਨਸੈਂਸ ਮਤਲਬ ਬਦਤਮੀਜ਼, ਡਫਰ।
ਕੈਮਰਾ ਕੋ ਫੇਸ ਕਰ।
ਕਰਦੇ ਕੀਤਾ
ਮੈਂ ਕੀਤਾ ਹੀ ਨਹੀਂ ਹੈ, ਮੇਰਾ
ਹਾਂ, ਖੜ
ਦਿਖਾ ਕੇ
ਹੋ ਗਿਆ ਜੀ, ਹੋ ਗਿਆ ਹੋ ਗਿਆ ਹੋ ਗਿਆ।
ਧਿਆਨ ਨਹੀਂ ਹੈ ਯਾਰ, ਮੇਰੀ ਨਿਗਾਹ ਮੈਨੂੰ ਨਹੀਂ ਪਤਾ ਕਿੱਧਰ ਨੂੰ ਜਾ ਰਹੀ ਹੈ।
ਤੁਸੀਂ ਮੇਰੇ 'ਚ ਨਿਗਾਹ ਰੱਖੋ ਨਾ, ਗੱਲਾਂ ਮੇਰੇ ਨਾਲ ਕਰ ਰਹੇ ਹੋ।
ਇੱਧਰ ਤਾਂ ਐਨਕ ਲਾ ਲਓ ਜੀ ਭਾਵੇਂ ਤੁਸੀਂ, ਲਾ ਲਓ ਲਾ ਲਓ।
ਐਨਕ ਨਾ ਲਾ ਲਵਾਂਗੇ, ਐਨਕ ਨਾ ਲਾ ਲਓ।
ਨਾ ਨਾ ਪਹਿਲਾਂ ਲੱਗੀ ਨਹੀਂ ਹੋਈ ਸੀ।
ਚਲੋ ਲਗਾ ਹੀ ਲੈਂਦੇ ਆ।
ਇੱਕ ਮਿੰਟ ਆ ਹੁਣ ਮਤਲਬ ਮਾੜਾ ਦੇਖ ਲੈ।
ਚਲਾਉਣ ਦੀ ਅਕਲ ਨਹੀਂ ਹੈ।
ਇਹ ਆ ਹੁਣ ਦੇਖੋ,
ਨੌਨਸੈਂਸ ਮਤਲਬ ਬਦਤਮੀਜ਼, ਡਫਰ।
ਆ ਲੈ, ਇਹ ਇੱਕ ਵਾਰੀ ਹੋਰ
ਆਓ ਜੀ
ਗੁੱਡ
ਦੇਖੋ।
ਹਾਂ, ਥੋੜਾ ਜਿਹਾ
ਗੁੱਡ
ਆ ਆ ਲੈ, ਆ ਲੈ।
ਹੋਇਆ ਸੀਗਾ।
ਗੁੱਡ।
ਬਦਤਮੀਜ਼ ਡੰਗਰ।
ਦੂਜਾ ਐਂਗਲ ਵੀ ਲਾ ਦੇ।
ਚੱਲ ਕੇਰਾਂ ਦੱਸ ਤਾਂ ਦਈਏ, ਲਾ ਤਾਂ ਦੋ ਜਿਹੜੇ ਮਰਜ਼ੀ।
ਆ ਦੇਖ ਮੇਰੇ ਕੋਲ ਹੈਗਾ ਬਾਈ, ਮੇਰੇ ਕੋਲੇ ਹੈਗਾ ਦੂਸਰਾ ਐਂਗਲ।
ਕਿਹੜਾ ਐਂਗਲ?
ਇਹਦੇ ਨਾ ਧਰਨਾਟ ਬਾਈ ਤੇ।
ਹਜੇ ਨਾ ਲਾਈਓ ਜੇ ਚੱਲ।
ਬੋਲੀ ਸਹੀ ਸੀ ਮੈਂ?
ਗੁੱਡ ਜੀ, ਗੁੱਡ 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 ਗੁੱਡ।
ਪਰ ਅੰਦਰੋਂ ਮੈਨੂੰ ਡਰ ਜਿਹਾ ਲੱਗ ਰਿਹਾ, ਪਤਾ ਨਹੀਂ ਕਿਉਂ।
ਨਹੀਂ ਨਹੀਂ ਨਹੀਂ,
ਇਹ ਸਾਡੇ ਬਾਦਸ਼ਾਹ ਜੀ ਨੇ ਜੀ, ਇਹ ਆਉਣ ਵਾਲੇ ਆਉਣ ਵਾਲੇ ਟਾਈਮ ਦੇ ਸੁਪਰਸਟਾਰ ਨੇ ਜੀ। ਇਹ ਨਿੰਜੇ ਦਾ ਭਾਈ ਹੈ ਜੀ।
ਪੂਰਾ ਕਰ ਕੈਮਰਾ ਆਉ ਤੋਂ ਦੇਖ ਲਾ, ਉਹ ਦੋ ਸਿਖਲਾਈ ਦੇ ਪਿੱਛੇ ਉਹਦਾ ਕੋਲੇ ਲੈ ਕੇ ਜਾ।
ਹਾਂਜੀ ਬਾਈ। ਹੂੰ ਆ ਅਮ, ਪ- ਪਿੱਛੇ ਸਿਖਲਾਈ ਸੈਂਟਰ ਵੀ ਖੜੇ ਨੇ ਸਾਡੇ ਜੀ, ਬਬਲੀ ਬਾਈ ਜੀ ਨੇ।
ਪਲੀਜ਼ ਇੰਨਾ ਪਿਆਰ ਨਾਲ ਬੋਲੋ, ਮੈਨੂੰ ਖਿਜੇ ਖਿਜੇ ਜਿਹੇ ਲੱਗੀ ਜਾਂਦੇ ਤੁਸੀਂ।
ਤੇ ਨਾ ਨਾ ਨਾ, ਬੋਲੀਏ ਬਾਈ ਆਪਣੀ ਇਹੀ ਜੀ ਆ, ਨੋ ਪ੍ਰੋਬਲਮ।
ਤੂੰ ਹੀ ਲੱਗੀ ਜਾਂਦਾ ਟਾਈਮ ਹੋ ਗਿਆ, ਟਾਈਮ ਹੋ ਗਿਆ ਨਾ
ਇਹ ਸਾਡੇ ਸਰ ਨੇ ਜੀ, ਇਹ ਪ੍ਰੋਡਕਸ਼ਨ ਦੇ ਮਾਲਕ ਨੇ ਜੀ, ਬਬਲੀ ਚੇਂਜਰ ਜੀ।
ਮੇਰੇ ਨਾਲ ਤਾਂ ਕੈਦ ਹੋਈ ਹੈ।
ਇਧਰੋਂ ਇਧਰੋਂ ਆ ਨੇ ਜੀ। ਹਾਂਜੀ ਬ్రో,
ਪਰਾਂ ਹੋ ਜਾ ਯਾਰ ਤੂੰ।
ਪਿੱਛੋਂ ਪਰਾਂ ਹੋ ਜਾਂਦੇ।
ਓਕੇ ਓਕੇ।
ਰੂਡਲੀ ਦੇ ਸੋਹਣੇ ਲੱਗਦੇ ਨੇ ਪਿੰਡਾਂ ਵਾਲੇ ਨਾ।
ਬਾਈ ਸੱਤੇ ਓਕੇ ਆ ਮੇਰੇ ਵੱਲੋਂ।
ਬਦਤਮੀਜ਼, ਨੌਨਸੈਂਸ, ਟਰੈਕਟਰ ਚਲਾਉਣ ਦੀ ਅਕਲ ਨਹੀਂ ਹੈ।
ਸੈਂਸ ਕੀ ਸੈਂਸ
ਬਦਤਮੀਜ਼।
ਇਹਦਾ ਕੀ ਮਤਲਬ ਹੁੰਦਾ? ਕੋਈ ਪਿਆਰ ਵਾਲੀ ਗੱਲ ਹੁੰਦੀ ਹੈ ਜੀ?
ਨੌਨਸੈਂਸ ਦਾ ਮਤਲਬ ਡਫਰ ਹੁੰਦਾ, ਇਡੀਅਟ ਹੁੰਦਾ, ਬਦਤਮੀਜ਼ ਹੁੰਦਾ।
ਚੱਲ ਕੋਈ ਨਹੀਂ। ਅੱਛਾ, ਸ਼ਹਿਰ ਤੋਂ ਲੱਗਦੇ ਹੋ ਤੁਸੀਂ ਤਾਂ ਜੀ, ਹੈ ਫਿਰ।
ਮੈਨੂੰ ਅੱਗੇ ਤਾਂ ਸਮਝਾ।
ਦਿੱਤਾ ਦੀ ਮਿਊਟ ਦਿੱਤਾ ਸੀ।
ਭੁੱਲ ਗਏ ਗਾਣੇ ਦਾ ਕੋਈ ਹੱਲ ਕੀ।
ਓਏ ਤੂੰ ਹੋ ਨਾ ਕਰੀ ਗਾਣੇ ਨਾ ਚਲਾਈ।
ਹੁਣ ਕੀ ਇਲਾਜ ਬਣਾਈਏ?
ਚੱਲ ਚੱਲ ਚੱਲ, ਕੋਈ ਨਹੀਂ, ਪੈਰਾ ਭੁੱਲ ਗਿਆ।
ਬਾਵਲੇ ਦੇ ਵਿਹੜੇ ਦੁੱਧ ਮੱਖਣਾ ਨਾ ਪਾਲਿਆ, ਜੋਬਨ ਸਰੀਰ ਮਿੱਟੀ ਰੋਲਤਾ। ਲੈ ਸੱਚੀ ਗੀਤ ਭੁੱਲ ਗਈ ਮੈਂ।
ਆਏ ਹਾਏ,
ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ, ਭੁੱਲ ਗਈ ਬੋਲੀ ਦਾ, ਹੁਣ ਕੀ ਲਾਜ ਬਣਾਈਏ।
ਭੁੱਲ ਗਏ ਗਾਣੇ ਦਾ ਹੁਣ ਕੀ ਇਲਾਜ ਬਣਾਈਏ। ਆਹ ਡੇਟਿੰਗ ਹੈ ਬਾਈ,
ਫਿਰ ਹੁਣ ਪੈਰਾ ਪੂਰਾ ਨਹੀਂ ਹੋਊਗਾ।
ਨਹੀਂ, ਪੈਰਾ ਤਾਂ ਮੈਂ ਪੂਰਾ ਕਰ ਦੂੰ।
ਚੱਲ ਕੋਈ ਨਹੀਂ ਦੋਸਤੋ, ਕਿਉਂਕਿ ਅੱਜ ਦੇ ਜਿਹੜੇ ਸਾਡੇ ਹਾਲਾਤ ਆ ਨਾ, ਜਿਹੜਾ ਅੱਜ ਦਾ ਸਾਡਾ ਹਾਲਾਤ ਆ, ਉਹ ਥੋੜਾ
ਉਹ ਲਾਈ ਬੈਠਾ ਬਲੌਗ ਇੱਕ ਬਲੌਗਰ ਹੀ
ਉਹ ਲਾਈ ਬੈਠਾ ਇੱਕ
ਜਿਹਾ ਇੰਨਾ ਕੁ ਸੁਣਾਤਾ ਬਹੁਤ ਹੈ, ਪਰ
ਬਲੌਗਰ, ਬਲੌਗਰ ਹੀ
ਹੋਰ ਜਰਾ।
ਇਹ ਤੋਂ ਪੂਰਾ ਗਾਣਾ ਆਪਾਂ ਸੁਣਾਂਗੇ।
ਬਲੌਗਰ।
ਬਲੌਗ ਨਾਲ ਬਣੇ ਰਹੋ ਤੁਸੀਂ, ਰਾਤ ਨੂੰ ਸੁਣਾਊਗੀ ਪੱਕਾ, ਇਹ ਪੱਕਾ।
ਰਾਤ ਨੂੰ।